ਪਾਰਲੀਮੈਂਟ ਦੇ ਵਿੱਚ ਆਪਰੇਸ਼ਨ ਸਿੰਦੂਰ ਤੇ ਚਰਚਾ ਦੌਰਾਨ ਬੋਲੇ ਰੱਖਿਆ ਮੰਤਰੀ ਰਾਜਨਾਥ ਸਿੰਘ, ਕਿਹਾ ਕਿਸੇ ਦਬਾਅ ਦੇ ਵਿੱਚ ਨਹੀਂ ਰੋਕਿਆ ਗਿਆ ਆਪਰੇਸ਼ਨ, ਪਾਕਿਸਤਾਨ ਨੇ ਖੁਦ ਰੋਕਣ ਦੇ ਲਈ ਗਿੜਗੜਾਇਆ, ਭਾਰਤ ਨੇ ਆਪਣਾ ਮਕਸਦ ਕੀਤਾ ਹਾਸਲ। ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਉੱਤੇ ਬੋਲੇ ਧਾਮੀ, ਕਿਹਾ ਕੇਂਦਰ ਸਰਕਾਰ ਨੂੰ ਯਾਦ ਕਰਵਾਇਆ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਮੌਕੇ ਕੀਤਾ ਗਿਆ ਵਾਅਦਾ, ਬੰਦੀ ਸਿੰਘਾਂ ਦੀ ਰਿਹਾਈ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਤੇਗ ਬਹਾਦਰ ਜੀ ਨੂੰ ਸੱਚੀ ਸ਼ਰਧਾਂਜਲੀ। ਬੱਸਾਂ 'ਚ ਸਫ਼ਰ ਕਰਨ ਵਾਲਿਆਂ ਦੇ ਲਈ ਰਾਹਤ ਭਰੀ ਖਬਰ, ਭਲਕੇ ਪੀਆਰਟੀਸੀ ਦੀ ਨਹੀਂ ਹੋਵੇਗੀ ਹੜਤਾਲ, ਸਰਕਾਰ ਦੇ ਨਾਲ ਮੀਟਿੰਗ ਤੋਂ ਬਾਅਦ ਲਿਆ ਗਿਆ ਫੈਸਲਾ, ਬੁੱਧਵਾਰ ਨੂੰ ਮੁੜ ਤੋਂ ਬੈਠਕ। ਖਟਕੜ ਕਲਾਂ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਸ਼ਹੀਦ ਭਗਤ ਸਿੰਘ ਹੈਰੀਟੇਜ ਕੰਪਲੈਕਸ ਦਾ ਰੱਖਿਆ ਨੀਂਹ ਪੱਥਰ, ਬਵੰਜਾ ਕਰੋੜ ਰੁਪਏ ਦੀ ਲਾਗਤ ਦੇ ਨਾਲ ਹੋਵੇਗਾ ਤਿਆਰ, ਸੱਤ ਸੌ ਸੀਟਾਂ ਵਾਲਾ ਬਣੇਗਾ ਥੀਏਟਰ। ਰਾਮਪੁਰਾ ਫੂਲ ਦੇ ਵਿੱਚ ਵਿਦਿਆਰਥੀਆਂ ਨੇ ਖਤਮ ਕੀਤਾ ਪ੍ਰਦਰਸ਼ਨ, ਸ਼ੁੱਕਰਵਾਰ ਤੱਕ ਦਾ ਦਿੱਤਾ ਅਲਟੀਮੇਟਮ, ਕਿਹਾ ਮਾਮਲਾ ਕਰੋ ਹੱਲ ਨਹੀਂ ਤਾਂ ਪੱਕੇ ਤੌਰ ਤੇ ਦਿਆਂਗੇ ਧਰਨਾ, ਕਾਲਜ ਤੇ ਫਰਜ਼ੀ ਡਿਗਰੀਆਂ ਦੇਣ ਦੇ ਨੇ ਇਲਜ਼ਾਮ। ਜਲੰਧਰ ਸਿਵਲ ਹਸਪਤਾਲ ਦੇ ਮਾਮਲੇ ਦੇ ਵਿੱਚ ਸਿਹਤ ਵਿਭਾਗ ਦੇ ਡਾਇਰੈਕਟਰ ਡਾਕਟਰ ਅਨਿਲ ਅਗਰਵਾਲ ਦਾ ਬਿਆਨ, ਕਿਹਾ ਵੀਹ ਤੋਂ ਪੱਚੀ ਮਿੰਟ ਤੱਕ ਬੰਦ ਰਿਹਾ ਆਕਸੀਜਨ ਪਲਾਂਟ, ਹਾਦਸੇ ਵਾਲੇ ਦਿਨ ਛੁੱਟੀ ਦੇ ਉੱਤੇ ਸੀ ਟੈਕਨੀਸ਼ੀਅਨ। ਬਠਿੰਡਾ ਦੇ ਵਿੱਚ ਲਵ ਮੈਰਿਜ ਦੇ ਮਾਮਲੇ 'ਚ ਐਕਸ਼ਨ, ਪੁਲਿਸ ਨੇ ਲੜਕੀ ਦੇ ਪਿਤਾ, ਭਰਾ ਤੇ ਦਾਦੇ ਨੂੰ ਕੀਤਾ ਗ੍ਰਿਫਤਾਰ, ਤਿੰਨਾਂ ਨੇ ਮੁੰਡੇ ਦੇ ਉੱਤੇ ਕੀਤਾ ਸੀ ਜਾਨਲੇਵਾ ਹਮਲਾ।
ਇਸ ਨਿਊਜ਼ ਹੈਡਲਾਈਨ।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਲੋਕਸਭਾ ਦੇ ਵਿੱਚ ਕਾਂਗਰਸ ਦੇ ਐਮਪੀ ਦੀਪੇਂਦਰ ਹੁੱਡਾ ਨੇ ਇੱਕ ਸਟੇਟਮੈਂਟ ਦਿੱਤੀ ਜਿਸ ਨੂੰ ਲੈ ਕੇ ਖੂਬ ਇਸ ਸਮੇਂ ਚਰਚਾ ਹੋ ਰਹੀ ਹੈ। ਕਾਬਲੇ ਗੌਰ ਇਹ ਹੈ ਕਿ ਇੰਡੀਆ ਪਾਕਿਸਤਾਨ ਦੇ ਵਿਚਾਲੇ ਜੋ ਹਾਲਾਤ ਬਣੇ ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਦੇ ਉੱਤੇ ਇਹ ਪੂਰੀ ਚਰਚਾ ਜਾਰੀ ਹੈ ਤੇ ਆਪਰੇਸ਼ਨ ਸਿੰਦੂਰ ਦੇ ਉੱਤੇ ਚਰਚਾ ਦੇ ਦੌਰਾਨ ਦੀਪੇਂਦਰ ਹੁੱਡਾ ਬੋਲ ਰਹੇ ਸਨ ਤਾਂ ਉਹਨਾਂ ਨੇ ਕਿਹਾ ਕਿ ਅਠਾਈ ਵਾਰ ਸੀਜ਼ਫਾਇਰ ਦਾ ਜ਼ਿਕਰ ਡੋਨਲਡ ਟਰੰਪ ਕਰ ਚੁੱਕੇ ਨੇ, ਅਮਰੀਕਾ ਦੇ ਰਾਸ਼ਟਰਪਤੀ, ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਡੋਨਲਡ ਟਰੰਪ ਨੂੰ ਜਾਂ ਤਾਂ ਚੁੱਪ ਕਰਵਾਓ ਜਾਂ ਫਿਰ ਭਾਰਤ ਦੇ ਵਿੱਚ McDonald's ਬੰਦ ਕਰ ਦਿਓ। ਮੈਕਡੀ ਤੁਸੀਂ ਸੁਣਿਆ ਹੋਵੇਗਾ ਸ਼ਾਇਦ, ਪੀਜ਼ਾ ਬਰਗਰ ਉੱਥੋਂ ਖਾਇਆ ਵੀ ਹੋਵੇ, ਫ੍ਰੈਂਚ ਫਰਾਈਜ਼ ਜਾਂ ਬਰਗਰ, ਪਰ ਇਹ ਇਹ ਪੂਰਾ ਤੁਸੀਂ ਕਹਿ ਸਕਦੇ ਹੋ ਕਿ ਆਪਣੇ ਆਪ ਦੇ ਵਿੱਚ ਜ਼ਰੂਰ ਇੱਕ ਚਰਚਾ ਦਾ ਵਿਸ਼ਾ ਬਣ ਗਿਆ ਕਿ ਆਖਿਰ ਕਿਉਂ McDonald's ਤੇ ਦੂਜੇ ਪਾਸੇ ਟਰੰਪ ਦਾ ਜ਼ਿਕਰ ਕਰ ਦਿੱਤਾ ਗਿਆ ਏ ਜਿਹੜੇ ਦੀਪੇਂਦਰ ਹੁੱਡਾ ਨੇ ਉਹਨਾਂ ਦੇ ਵੱਲੋਂ। ਕਾਬਲੇ ਗੌਰ ਹੈ, ਇਹ ਇਹਦੇ ਦੋ ਮਤਲਬ ਕੱਢੇ ਜਾ ਸਕਦੇ ਨੇ। ਇੱਕ ਤਾਂ ਸਿਆਸੀ ਤੌਰ ਦੇ ਉੱਤੇ ਖੂਬ ਤੰਜ ਕੱਸੇ ਜਾ ਰਹੇ ਨੇ ਤੇ ਦੂਜੇ ਪਾਸੇ ਦੀਪੇਂਦਰ ਹੁੱਡਾ ਕਿਤੇ ਨਾ ਕਿਤੇ ਸ਼ਾਇਦ ਇਹ ਵੀ ਕਹਿੰਦੇ ਹੋਣ ਕਿ ਜਿਹੜਾ ਵਪਾਰ ਹੋ ਰਿਹਾ ਹੈ ਵਿਦੇਸ਼ ਤੋਂ ਆ ਰਿਹਾ ਤਾਂ ਉਸ ਦੇ ਉੱਤੇ ਵੀ ਜਿਹੜੀ ਰੋਕ ਉਹ ਲਗਾਈ ਜਾਵੇ। ਖੈਰ ਦੀਪੇਂਦਰ ਹੁੱਡਾ ਹਰਿਆਣਾ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ, ਇੱਕ ਵੱਡਾ ਨਾਮ ਨੇ, ਹਰਿਆਣਾ ਦੀ ਸਿਆਸਤ ਦਾ, ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਦੇ ਬੇਟੇ ਨੇ, ਇੱਕ ਤੇਜ਼ ਤਰਾਰ ਆਗੂ ਦੇ ਤੌਰ ਦੇ ਉੱਤੇ ਉਹਨਾਂ ਨੂੰ ਜਾਣਿਆ ਜਾਂਦਾ ਹੈ, ਰਾਹੁਲ ਗਾਂਧੀ ਦੇ ਬੇਹੱਦ ਕਰੀਬੀ ਕਹੇ ਜਾਂਦੇ ਨੇ ਔਰ ਇਸ ਵਿਚਾਲੇ ਉਹਨਾਂ ਦੀ ਸਟੇਟਮੈਂਟ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਹਨਾਂ ਨੇ ਕੀ ਕੁਝ ਕਿਹਾ ਉਹ ਤੁਹਾਨੂੰ ਸੁਣਵਾਉਂਦੇ।
अमेरिका से। और मैं आपसे भी कहना चाहता हूं, आपको भी रास्ता चुनना होगा, या तो आंख दिखाओ या हाथ मिलाओ, या तो बातचीत करके अमेरिका से संबंध सुधारो और डोनाल्ड को चुप कराओ, डोनाल्ड का मुंह बंद कराओ, नहीं तो हिंदुस्तान में McDonald's को बंद कराओ। अमेरिका के अमेरिका को अधिकार नहीं है दोनों घोड़ों पे सवार होकर चलने का अधिकार नहीं। और मैं आपसे भी कहना चाहता हूं, आपको भी रास्ता चुनना होगा, या तो आंख दिखाओ या हाथ मिलाओ, या तो बातचीत करके अमेरिका से संबंध सुधारो और डोनाल्ड को चुप कराओ, डोनाल्ड का मुंह बंद कराओ, नहीं तो हिंदुस्तान में McDonald's को बंद कराओ। अमेरिका के अमेरिका को अधिकार नहीं है दोनों घोड़ों पे सवार होकर।
ਤਾਂ ਦੀਪੇਂਦਰ ਹੁੱਡਾ ਦੀ ਸਟੇਟਮੈਂਟ ਅਸੀਂ ਤੁਹਾਨੂੰ ਸੁਣਵਾਈ ਤੇ ਉਹ ਕਹਿ ਰਹੇ ਨੇ ਕਿ ਦਰਅਸਲ ਜਦੋਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਬਹੁਤ ਜ਼ਿਆਦਾ ਤੁਸੀਂ ਕਹਿ ਸਕਦੇ ਹੋ ਕਿ ਤਣਾਅ ਵਧਿਆ ਹੋਇਆ ਸੀ ਤੇ ਇਸ ਵਿਚਾਲੇ ਫਿਰ ਡੋਨਲਡ ਟਰੰਪ ਦਾ ਇੱਕ ਟਵੀਟ ਆਂਦਾ ਹੈ ਅਮਰੀਕਾ ਦੇ ਰਾਸ਼ਟਰਪਤੀ ਦਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇੰਡੀਆ ਪਾਕਿਸਤਾਨ ਦੋਵੇਂ ਜਿਹੜੇ ਤਿਆਰ ਹੋ ਗਏ ਨੇ ਸੀਜ਼ਫਾਇਰ ਦੇ ਲਈ ਔਰ ਇਸ ਗੱਲ ਦਾ ਜ਼ਿਕਰ ਬਾਰ-ਬਾਰ ਕਰਦੇ ਆਏ ਨੇ ਡੋਨਲਡ ਟਰੰਪ। ਦੀਪੇਂਦਰ ਹੁੱਡਾ ਨੇ ਜ਼ਿਕਰ ਕੀਤਾ ਕਿ ਅਠਾਈ ਵਾਰ ਉਹ ਜ਼ਿਕਰ ਕਰ ਚੁੱਕੇ ਨੇ ਔਰ ਇਸ ਦੇ ਉੱਤੇ ਜ਼ਰੂਰ ਗੌਰ ਕਰਨਾ ਚਾਹੀਦਾ ਹੈ ਕਿ ਆਖਿਰ ਕਿਉਂ ਉਹ ਵਾਰ-ਵਾਰ ਕਹਿ ਰਹੇ ਨੇ। ਹਾਲਾਂਕਿ ਉਹਨਾਂ ਨੇ ਬਿਲਕੁਲ ਫਲੋ ਦੇ ਵਿੱਚ ਇਹ ਵੀ ਕਹਿ ਦਿੱਤਾ ਕਿ ਜਾਂ ਤਾਂ ਡੋਨਲਡ ਟਰੰਪ ਨੂੰ ਚੁੱਪ ਕਰਵਾਓ, ਨਹੀਂ ਤਾਂ ਫਿਰ McDonald's ਨੂੰ ਬੰਦ ਕਰਵਾਓ। ਮੈਂ McDonald's ਨੂੰ ਲੈ ਕੇ ਤੁਹਾਨੂੰ ਜਾਣਕਾਰੀ ਦੇ ਦਵਾਂ। McDonald's ਇੱਕ ਫਾਸਟ ਫੂਡ ਵਾਲੀ ਚੇਨ ਬਣਾਉਣ ਵਾਲੀ ਕੰਪਨੀ ਆ। ਵੱਖ-ਵੱਖ ਥਾਵਾਂ ਦੇ ਉੱਤੇ ਤੁਸੀਂ ਉਹਨਾਂ ਦੇ ਆਊਟਲੈਟਸ ਆਪਣੇ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਵੀ ਦੇਖੇ ਹੋਣਗੇ। ਅਮਰੀਕਾ ਦੀ ਕੰਪਨੀ ਹੈ, ਹੈੱਡਕੁਆਟਰ ਜਿਹੜਾ McDonald's ਦਾ ਉਹ ਸ਼ਿਕਾਗੋ ਅਮਰੀਕਾ ਦੇ ਵਿੱਚ ਹੀ ਹੈ। ਸਿੱਧੇ ਤੌਰ ਤੇ ਡੋਨਲਡ ਟਰੰਪ ਦੇ ਨਾਲ ਇਸ ਕੰਪਨੀ ਦਾ ਕੋਈ ਲੈਣਾ ਦੇਣਾ ਉਹ ਨਹੀਂ ਹੈ। ਹਾਂ, ਅਮਰੀਕਾ ਦੀ ਕੰਪਨੀ ਹੈ, ਸ਼ਾਇਦ ਇਸ ਕਰਕੇ ਹੀ ਜਿਹੜੇ ਦੀਪੇਂਦਰ ਹੁੱਡਾ ਨੇ ਉਹ ਜ਼ਿਕਰ ਕਰਦੇ ਹੋਏ ਨਜ਼ਰ ਆਏ। ਖੈਰ, ਜਦੋਂ ਡੋਨਲਡ ਟਰੰਪ ਦਾ ਜ਼ਿਕਰ ਹੋਵੇ, McDonald ਨੂੰ ਬੰਦ ਕਰਾਉਣ ਦੀ ਗੱਲ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਇਸ ਸਭ ਦੇ ਵਿਚਾਲੇ ਅਸੀਂ ਜ਼ਿਕਰ ਕਰਾਂਗੇ ਹੁਣ ਆਪਰੇਸ਼ਨ ਸਿੰਦੂਰ ਦੇ ਉੱਤੇ ਪਾਰਲੀਮੈਂਟ ਦੇ ਵਿੱਚ ਹੋ ਰਹੀ ਚਰਚਾ ਦੀ। ਆਪਰੇਸ਼ਨ ਸਿੰਦੂਰ ਦੇ ਉੱਤੇ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੀ ਸਟੇਟਮੈਂਟ ਸਾਹਮਣੇ ਆਈ। ਉਹਨਾਂ ਨੇ ਆਪਰੇਸ਼ਨ ਸਿੰਦੂਰ ਦੇ ਉੱਤੇ ਕਿਹਾ ਕਿ ਆਪਰੇਸ਼ਨ ਸਿੰਦੂਰ ਕਿਸੇ ਦੇ ਦਬਾਅ ਦੇ ਵਿੱਚ ਰੋਕਿਆ ਨਹੀਂ ਗਿਆ। ਪਾਕਿਸਤਾਨ ਕਾਰਵਾਈ ਰੋਕਣ ਦੇ ਲਈ ਗਿੜਗੜਾ ਰਿਹਾ ਸੀ। ਪਾਕਿਸਤਾਨ ਦੇ ਡੀਜੀਐਮਓ ਨੇ ਭਾਰਤ ਦੇ ਨਾਲ ਸੰਪਰਕ ਕੀਤਾ ਸੀ, ਉਸ ਤੋਂ ਬਾਅਦ ਇਹ ਰੋਕਿਆ ਗਿਆ। ਡੀਜੀਐਮਓ ਵਾਰਤਾ ਤੋਂ ਬਾਅਦ ਆਪਰੇਸ਼ਨ ਰੋਕਿਆ ਗਿਆ। ਪਾਕਿਸਤਾਨ ਨਹੀਂ ਰੁਕਿਆ ਤਾਂ ਮੁੜ ਤੋਂ ਸ਼ੁਰੂ ਕਰਾਂਗੇ ਆਪਰੇਸ਼ਨ। ਰਾਜਨਾਥ ਸਿੰਘ ਨੇ ਇਹ ਵੀ ਕਿਹਾ ਕਿ ਜੇ ਪਾਕਿਸਤਾਨ ਨਹੀਂ ਰੁਕਿਆ ਤਾਂ ਕਾਰਵਾਈ ਫਿਰ ਤੋਂ ਕਰਾਂਗੇ। ਆਪਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ, ਅਸੀਂ ਰੁਕ ਕੇ ਆਏ, ਅਸੀਂ ਜੋ ਤੈਅ ਕੀਤਾ ਉਹ ਹਾਸਲ ਕਰ ਲਿਆ। ਰਾਜਨਾਥ ਸਿੰਘ ਜਦੋਂ ਬੋਲ ਰਹੇ ਸੀ ਪਾਰਲੀਮੈਂਟ ਦੇ ਵਿੱਚ, ਉਹਨਾਂ ਨੇ ਇਹ ਵੀ ਕਿਹਾ ਕਿ ਟਾਰਗੇਟ ਹਾਸਲ ਕਰਨ ਤੋਂ ਬਾਅਦ ਹੀ ਅਸੀਂ ਰੁਕੇ ਹਾਂ, ਸਾਡੀ ਕਾਰਵਾਈ ਪੂਰੀ ਤਰ੍ਹਾਂ ਸੈਲਫ ਡਿਫੈਂਸ ਦੇ ਵਿੱਚ ਹੀ ਸੀ।
प्रेरित।
ने कार्रवाई इसलिए रोकी क्योंकि कंफ्लिक्ट के पहले और उसके दौरान जो भी पॉलिटिकल और मिलिट्री ऑब्जेक्टिव्स तय किए गए थे उसे हम पूरी तरह से हासिल कर चुके थे। इसलिए यह कहना, यह मानना कि यह ऑपरेशन किसी दबाव में रोका गया था, यह बेबुनियाद है और सरासर गलत है। किसी भी परीक्षा के परिणाम में रिजल्ट मैटर करता है। यदि किसी परीक्षा में कोई बच्चा अच्छे मार्क्स लेकर आ रहा है तो हमारे लिए उसके मार्क्स मैटर करने चाहिए। हमें इस बात का ध्यान नहीं रखना चाहिए कि एग्जाम के दौरान उसकी पेंसिल टूट गई थी या उसकी पेन खो गई। दस मई को पाकिस्तान के डीजीएमओ ने भारत के डीजीएमओ से संपर्क किया और सैन्य कार्रवाइयों को रोकने की अपील की। मैं सदन में यह बात फिर से दोहराना चाहूंगा कि पाकिस्तान के डीजीएमओ ने भारत के डीजीएमओ से संपर्क किया और सैन्य कार्रवाइयों को रोकने की अपील की। बारह मई को दोनों देशों के डीजीएमओ के बीच औपचारिक संवाद हुआ और दोनों पक्षों ने सैन्य कार्रवाइयों पर विराम लगाने का निर्णय लिया। यह ऑपरेशन केवल पॉज किया गया है, स्थगित किया गया है, यह ऑपरेशन समाप्त नहीं हुआ है। अध्यक्ष महोदय, अगर पाकिस्तान की ओर से अगर पाकिस्तान की ओर से भविष्य में कोई भी मिस एडवेंचर हुआ तो यह ऑपरेशन, अध्यक्ष महोदय, मैं सदन को आश्वस्त करना चाहता हूं, दोबारा प्रारंभ होगा।
देश ये भी जानना चाहता है, वे छब्बीस लोग जो जिनके परिवारों में आज कोई गुजर गया, वे ये भी जानना चाहता है कि सौ दिन गुजर गए और वे पांच दहशतगर्दियों को ये सरकार पकड़ नहीं पाई। देश के वो लोग ये भी जानना चाहते हैं कि ये जो पांच दहशतगर्दे थे, दहशतगर्दी जो आए टेररिस्ट, निश्चय इन्होंने इनको किसी ने पनाह दी, निश्चय इनको किसी ने जानकारी दी, निश्चय ये पूरा जो एक घंटा का जो उन्होंने गोला बारूदी की, उसके बाद ये फरार हो गए। उनको फरार होने में भी किसी ने उनकी मदद की।
ਖੈਰ, ਇਹ ਪੂਰੀ ਚਰਚਾ ਜਾਰੀ ਹੈ। ਵੀ ਤੁਹਾਨੂੰ ਦੱਸ ਦਈਏ ਕਿ ਮੰਗਲਵਾਰ ਨੂੰ ਜੋ ਜਾਣਕਾਰੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵੀ ਸਦਨ ਦੇ ਵਿੱਚ ਸੰਬੋਧਨ ਕਰ ਸਕਦੇ ਨੇ। ਖੈਰ, ਟੈਰਰਿਸਟਾਂ ਦਾ ਜ਼ਿਕਰ ਹੋ ਰਿਹਾ ਹੈ ਜਿਹੜੇ ਅੱਤਵਾਦੀਆਂ ਦੇ ਵੱਲੋਂ ਪਹਿਲਗਾਮ ਦਹਿਸ਼ਤਗਰਦੀ ਹਮਲੇ ਨੂੰ ਅੰਜਾਮ ਦਿੱਤਾ ਗਿਆ। ਪਰ ਇਸ ਸਭ ਦੇ ਵਿਚਾਲੇ ਖਬਰ ਆਈ ਕਿ ਸ਼੍ਰੀਨਗਰ ਦੇ ਲਿਡਵਾਸ ਦੇ ਵਿੱਚ ਫੌਜ ਨੇ ਤਿੰਨ ਦਹਿਸ਼ਤਗਰਦਾਂ ਨੂੰ ਢੇਰ ਕਰ ਦਿੱਤਾ ਗਿਆ। ਮਾਰੇ ਗਏ ਦਹਿਸ਼ਤਗਰਦਾਂ ਦੇ ਵਿੱਚ ਇੱਕ ਮੂਸਾ ਸੁਲੇਮਾਨੀ ਵੀ ਹੋ ਸਕਦਾ।
ਤਿੰਨਾਂ ਦੇ ਪਹਿਲਗਾਮ ਹਮਲੇ ਨਾਲ ਸੰਬੰਧ ਹੋਣ ਦੀ ਸੰਭਾਵਨਾ ਹੈ। ਇਹ ਜਾਣਕਾਰੀ ਇੰਡੀਅਨ ਆਰਮੀ ਦੀ ਚਿਨਾਰ ਕੋਰ ਨੇ ਦਿੱਤੀ। ਫੌਜ ਨੇ ਆਪਰੇਸ਼ਨ ਮਹਾਦੇਵ ਦੇ ਤਹਿਤ ਇਹ ਕਾਰਵਾਈ ਕੀਤੀ ਹੈ। ਸਵੇਰੇ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਦੌਰਾਨ ਦੂਰ ਤੋਂ ਦੋ ਵਾਰ ਗੋਲੀਆਂ ਚੱਲਣ ਦੀ ਆਵਾਜ਼ ਸੁਣਾਈ ਦਿੱਤੀ। ਇਲਾਕੇ 'ਚ ਸੁਰੱਖਿਆ ਦਸਤਾ ਨੇ ਦਬਿਸ਼ ਦਿੱਤੀ, ਜਿਸ ਤੋਂ ਬਾਅਦ ਫੌਜ ਨੇ ਤਿੰਨ ਦਹਿਸ਼ਤਗਰਦਾਂ ਨੂੰ ਢੇਰ ਕਰ ਦਿੱਤਾ। ਮਾਰੇ ਗਏ ਦਹਿਸ਼ਤਗਰਦਾਂ ਦੇ ਕੋਲੋਂ ਅਮਰੀਕਾ ਦੇ ਬਣੇ ਹੋਏ M four carbine, A K ਸੰਤਾਲੀ, ਸਤਾਰਾਂ ਰਾਈਫਲ ਗ੍ਰਨੇਡ ਮਿਲੇ ਨੇ। ਇਹਨਾਂ ਤੋਂ ਇਲਾਵਾ ਹੋਰ ਵੀ ਕਈ ਸ਼ੱਕੀ ਸਮਾਨ ਬਰਾਮਦ ਕੀਤਾ ਗਿਆ ਹੈ। ਔਰ ਸਵਾਲ ਤਾਂ ਜ਼ਰੂਰ ਹੈ ਕਿ ਉਹ ਪੰਜ ਦਹਿਸ਼ਤਗਰਦ ਕਿੱਥੇ ਗਏ, ਆਖਿਰ ਕਿਉਂ ਉਹਨਾਂ ਦਾ ਹੁਣ ਤੱਕ ਪਤਾ ਨਹੀਂ ਲੱਗ ਸਕਿਆ, ਪਰ ਕੀ ਬਾਕੀ ਮਾਸਟਰਮਾਈਂਡ ਤੱਕ ਪ੍ਰਸ਼ਾਸਨ ਜਾਂ ਏਜੰਸੀਆਂ ਪਹੁੰਚ ਚੁੱਕੀਆਂ ਨੇ? ਹੁਣ ਅੱਗੇ ਵਧਦੇ ਹਾਂ ਤੇ ਗੱਲ ਇੰਡੀਆ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿਚਾਲੇ ਕ੍ਰਿਕਟ ਮੈਚ ਦੀ। ਟੀਮ ਇੰਡੀਆ ਦੇ ਸਾਬਕਾ ਕਪਤਾਨ ਸੌਰਵ ਗਾਂਗੁਲੀ ਨੇ ਭਾਰਤ ਪਾਕਿਸਤਾਨ ਮੈਚ ਦਾ ਸਮਰਥਨ ਕੀਤਾ ਹੈ। ਸੌਰਵ ਗਾਂਗੁਲੀ ਦਾ ਮੰਨਣਾ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਕ੍ਰਿਕਟ ਸੰਬੰਧ ਜਾਰੀ ਰਹਿਣੇ ਚਾਹੀਦੇ ਨੇ। ਹਾਲਾਂਕਿ ਦਹਿਸ਼ਤਵਾਦ ਨਹੀਂ ਹੋਣਾ ਚਾਹੀਦਾ, ਪਰ ਖੇਡ ਵੀ ਨਹੀਂ ਰੁਕਣਾ ਚਾਹੀਦਾ।
Yeah, I'm okay. I'm okay. Uh, sport must go on. At the same time, Pahalgam should not happen, but sports must go on. No, terrorism has to stop. Terrorism cannot go on, and I think India had taken a strong stance to terrorism. That's past. We just try and make sure it doesn't happen again. But sports needs to be played.
Ganguly ਨੇ ਇਹ ਬਿਆਨ ਏਸ਼ੀਆ ਕੱਪ ਦੇ ਵਿੱਚ ਹੋਣ ਵਾਲੇ ਭਾਰਤ ਪਾਕਿਸਤਾਨ ਦੇ ਮੁਕਾਬਲੇ ਨੂੰ ਲੈ ਕੇ ਦਿੱਤਾ ਹੈ, ਜਿਸ ਦਾ ਸ਼ੈਡਿਊਲ ਜਾਰੀ ਕਰ ਦਿੱਤਾ ਗਿਆ ਹੈ। ਭਾਰਤ ਅਤੇ ਪਾਕਿਸਤਾਨ ਨੂੰ ਯੂਏਈ ਅਤੇ ਓਮਾਨ ਦੇ ਨਾਲ ਇੱਕ ਹੀ ਗਰੁੱਪ ਦੇ ਵਿੱਚ ਰੱਖਿਆ ਗਿਆ ਹੈ। ਚੌਦਾਂ ਸਤੰਬਰ ਨੂੰ ਦੋਵੇਂ ਟੀਮਾਂ ਆਹਮੋ ਸਾਹਮਣੇ ਹੋਣਗੀਆਂ। ਜੇਕਰ ਦੋਵੇਂ ਟੀਮਾਂ ਸੁਪਰ ਫੋਰ ਦੇ ਵਿੱਚ ਪਹੁੰਚਦੀਆਂ ਨੇ ਤਾਂ ਇੱਕੀ ਸਤੰਬਰ ਨੂੰ ਮੁੜ ਤੋਂ ਮੁਕਾਬਲਾ ਹੋ ਸਕਦਾ ਹੈ, ਯਾਨੀ ਦੋਵੇਂ ਫਾਈਨਲ ਦੇ ਵਿੱਚ ਪਹੁੰਚਦੀਆਂ ਨੇ ਤਾਂ ਤੀਜੀ ਵਾਰ ਵੀ ਟੱਕਰ ਹੋ ਸਕਦੀ ਹੈ। ਤਾਂ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਇੰਡੀਆ ਪਾਕਿਸਤਾਨ ਮੈਚ ਹੋਏਗਾ ਕਿ ਨਹੀਂ ਹੋਏਗਾ, ਇਸ ਦੇ ਉੱਤੇ ਕੁਐਸਚਨ ਮਾਰਕ ਹੈ। ਫਿਲਹਾਲ ਸ਼ੈਡਿਊਲ ਦੇ ਮੁਤਾਬਿਕ ਤਾਂ ਹੋਣ ਜਾ ਰਿਹਾ ਹੈ ਔਰ ਇੱਕ ਨਹੀਂ ਦੋ ਮੁਕਾਬਲੇ ਹੋ ਸਕਦੇ ਨੇ, ਇਨਫੈਕਟ ਤਿੰਨ ਮੁਕਾਬਲੇ ਵੀ ਏਸ਼ੀਆ ਕੱਪ ਦੇ ਦੌਰਾਨ ਦੇਖਣ ਨੂੰ ਮਿਲ ਸਕਦੇ ਨੇ। ਖੈਰ, ਜਦੋਂ ਫਿਲਮਾਂ ਨੂੰ ਲੈ ਕੇ ਵੱਖਰਾ ਤੇ ਕ੍ਰਿਕਟ ਨੂੰ ਲੈ ਕੇ ਵੱਖਰਾ ਰੁਖ ਦੇਖਣ ਨੂੰ ਮਿਲੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਅਸੀਂ ਏਸ਼ੀਆ ਕੱਪ ਦੇ ਨਾਲ ਜੁੜਿਆ ਹੋਇਆ ਪੁੱਛ ਰਹੇ ਹਾਂ। ਭਾਰਤ ਨੇ ਹੁਣ ਤੱਕ ਕਿੰਨੀ ਵਾਰ ਏਸ਼ੀਆ ਕੱਪ ਦਾ ਖਿਤਾਬ ਆਪਣੇ ਨਾਮ ਕੀਤਾ ਹੈ? ਚਾਰ ਆਪਸ਼ਨਸ ਤੁਹਾਡੇ ਸਾਹਮਣੇ ਨੇ, ਤਿੰਨ ਵਾਰ, ਪੰਜ ਵਾਰ, ਅੱਠ ਵਾਰ ਜਾਂ ਗਿਆਰਾਂ ਵਾਰ। ਸਹੀ ਜਵਾਬ ਕੀ ਹੈ, ਪੂਰੀ ਜਾਣਕਾਰੀ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ ਥੋੜੀ ਦੇਰ ਦੇ ਵਿੱਚ। ਅੱਗੇ ਵਧਦੇ ਹਾਂ। ਉੱਨੀ ਸਾਲ ਦੀ ਦਿਵਿਆ ਦੇਸ਼ਮੁਖ ਨੇ ਚੈਸ ਦਾ ਫਿਡੇ ਮਹਿਲਾ ਵਰਲਡ ਕੱਪ ਆਪਣੇ ਨਾਮ ਕਰ ਲਿਆ। ਦਿਵਿਆ ਨੇ ਫਾਈਨਲ ਦੇ ਵਿੱਚ ਭਾਰਤ ਦੀ ਹੀ ਕੋਨੇਰੂ ਹੰਪੀ ਨੂੰ ਟਾਈ ਬ੍ਰੇਕ ਰਾਊਂਡ ਦੇ ਵਿੱਚ ਹਰਾ ਕੇ ਖਿਤਾਬ ਜਿੱਤਿਆ। ਵਰਲਡ ਚੈਂਪੀਅਨ ਬਣਨ ਦੇ ਨਾਲ ਹੀ ਉਹ ਭਾਰਤ ਦੀ ਅਠਾਸੀਵੀਂ ਗ੍ਰੈਂਡ ਮਾਸਟਰ ਵੀ ਬਣ ਗਏ। ਟੂਰਨਾਮੈਂਟ ਦੇ ਵਿੱਚ ਦਿਵਿਆ ਨੇ ਕਈ ਟੌਪ ਰੈਂਕ ਪਲੇਅਰਸ ਨੂੰ ਹਰਾਇਆ ਤੇ ਫਾਈਨਲ ਦੇ ਵਿੱਚ ਥਾਂ ਪੱਕੀ ਕੀਤੀ ਸੀ। ਹੰਪੀ ਦੇ ਖਿਲਾਫ ਫਾਈਨਲ ਦੇ ਵਿੱਚ ਦਿਵਿਆ ਨੇ ਦੋਵੇਂ ਮੁੱਖ ਮੁਕਾਬਲੇ ਡਰਾਅ ਖੇਡੇ, ਜਿਸ ਤੋਂ ਬਾਅਦ ਟਾਈ ਬ੍ਰੇਕ ਰਾਊਂਡ ਹੋਇਆ, ਜਿਸ ਦੇ ਵਿੱਚ ਦਿਵਿਆ ਨੇ ਦੋ ਪੁਆਇੰਟ ਪੰਜ ਇੱਕ ਪੁਆਇੰਟ ਪੰਜ ਦੇ ਸਕੋਰ ਦੇ ਨਾਲ ਬਾਜ਼ੀ ਮਾਰ ਲਈ। ਦਿਵਿਆ ਨੇ ਵਰਲਡ ਚੈਂਪੀਅਨ ਬਣਨ ਦੇ ਨਾਲ ਹੀ ਅਗਲੇ ਸਾਲ ਦੇ ਵਿਮਨਸ ਕੈਂਡੀਡੇਟਸ ਟੂਰਨਾਮੈਂਟ ਦੇ ਲਈ ਵੀ ਕੁਆਲੀਫਾਈ ਕਰ ਲਿਆ ਹੈ। ਉਹ ਇਸ ਟੂਰਨਾਮੈਂਟ ਦੇ ਲਈ ਕੁਆਲੀਫਾਈ ਕਰਨ ਵਾਲੀ ਦੂਜੀ ਭਾਰਤੀ ਬਣੇ ਨੇ। ਕੋਨੇਰੂ ਹੰਪੀ ਨੇ ਵੀ ਫਾਈਨਲ ਦੇ ਵਿੱਚ ਥਾਂ ਬਣਾਉਣ ਦੇ ਨਾਲ ਕੈਂਡੀਡੇਟਸ ਟੂਰਨਾਮੈਂਟ ਦੇ ਲਈ ਕੁਆਲੀਫਾਈ ਕੀਤਾ ਹੈ।
ਤਾਂ ਚੈਸ ਦੇ ਮੈਦਾਨ ਦੇ ਉੱਤੇ ਜਾਂ ਚੈਸ ਦੇ ਬੋਰਡ ਦੇ ਉੱਤੇ ਜ਼ਰੂਰ ਇੰਡੀਅਨ ਪਲੇਅਰਸ ਦੀ ਇਸ ਸਮੇਂ ਤੂਤੀ ਬੋਲਦੀ ਹੋਈ ਨਜ਼ਰ ਆ ਰਹੀ ਹੈ। ਅੱਗੇ ਵਧਦੇ ਤੇ ਖਬਰ ਤੁਹਾਨੂੰ ਦਿਖਾਵਾਂਗੇ ਬੈਡਮਿੰਟਨ ਕੋਰਟ ਦੀ। ਹੈਦਰਾਬਾਦ ਦੇ ਨਾਗੋਲੇ ਇੰਡੋਰ ਸਟੇਡੀਅਮ ਦੇ ਵਿੱਚ ਬੈਡਮਿੰਟਨ ਖੇਡਦੇ ਖੇਡਦੇ ਇੱਕ ਨੌਜਵਾਨ ਮੌਤ ਦੀ ਆਗੋਸ਼ ਦੇ ਵਿੱਚ ਚਲਾ ਗਿਆ। ਇਸ ਨੌਜਵਾਨ ਦੇ ਉੱਤੇ ਨਜ਼ਰ ਰੱਖਿਓ। ਸੀਸੀਟੀਵੀ 'ਚ ਪੱਚੀ ਸਾਲ ਦਾ ਰਾਕੇਸ਼ ਆਪਣੇ ਦੋਸਤਾਂ ਦੇ ਨਾਲ ਬੈਡਮਿੰਟਨ ਖੇਡਦਾ ਨਜ਼ਰ ਆਉਂਦਾ ਹੈ। ਇਸ ਦੌਰਾਨ ਜਦੋਂ ਸ਼ਟਲ ਕਾਕ ਚੁੱਕ ਕੇ ਦੋ ਕਦਮ ਤੁਰਿਆ ਤਾਂ ਸਰਵਿਸ ਦੇ ਲਈ ਅੱਗੇ ਵਧਿਆ, ਉਸ ਸਮੇਂ ਅਚਾਨਕ ਇੱਕਦਮ ਦੇ ਨਾਲ ਕੋਰਟ ਦੇ ਵਿੱਚ ਹੀ ਡਿੱਗ ਪਿਆ। ਉਸ ਦੇ ਡਿੱਗਦੇ ਹੀ ਨਾਲ ਦੇ ਖਿਡਾਰੀ ਫੌਰਨ ਉਸ ਦੇ ਕੋਲ ਪਹੁੰਚੇ, ਉਸ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਪਰ ਰਾਕੇਸ਼ ਨਹੀਂ ਉੱਠਿਆ, ਜਿਸ ਤੋਂ ਬਾਅਦ ਦੋਸਤ ਫੌਰਨ ਉਸ ਨੂੰ ਹਸਪਤਾਲ ਲੈ ਕੇ ਪਹੁੰਚੇ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਐਲਾਨ ਦਿੱਤਾ। ਦੱਸਿਆ ਜਾ ਰਿਹਾ ਕਿ ਰਾਕੇਸ਼ ਨੂੰ ਹਾਰਟ ਅਟੈਕ ਆਇਆ ਤੇ ਉਸ ਦੀ ਜਾਨ ਚਲੀ ਗਈ। ਮ੍ਰਿਤਕ ਰਾਕੇਸ਼ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਅਤੇ ਰੈਗੂਲਰ ਬੈਡਮਿੰਟਨ ਖੇਡਦਾ ਸੀ। ਤੇ ਬਹੁਤ ਚਿੰਤਾ ਵਾਲੀਆਂ ਤਸਵੀਰਾਂ ਲਗਾਤਾਰ ਇਸ ਤਰੀਕੇ ਨਾਲ ਸਾਹਮਣੇ ਆ ਰਹੀਆਂ ਨੇ। ਬਿਲਕੁਲ ਫਿੱਟ ਲੋਕ ਕਿਉਂ ਇਸ ਤਰੀਕੇ ਨਾਲ ਕਾਰਡੀਅਕ ਅਰੈਸਟ ਦਾ ਸ਼ਿਕਾਰ ਹੋ ਰਹੇ ਨੇ? ਇਸ ਪੂਰੇ ਮਾਮਲੇ 'ਚ ਤਾਂ ਜਿਸ ਤਰੀਕੇ ਨਾਲ ਵੀਡੀਓਜ਼ ਦੇਖੀ ਕਿ ਉਹਨਾਂ ਦੇ ਦੋਸਤਾਂ ਨੇ ਸੀਪੀਆਰ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ ਪਰ ਬਚਾਇਆ ਨਹੀਂ ਜਾ ਸਕਿਆ। ਖੈਰ, ਜਦੋਂ ਫਿੱਟ ਖੇਡਦੇ ਹੋਏ ਖੇਡ ਦੇ ਮੈਦਾਨ ਦੇ ਉੱਤੇ ਕਿਸੇ ਦੀ ਜਾਨ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਹੈ ਮੁਹਿੰਮ ਦੀ। News18 ਨੇ ਕੋਸ਼ਿਸ਼ ਕੀਤੀ ਹੈ ਕਿ ਚੌਗਿਰਦੇ ਦੇ ਪ੍ਰਤੀ ਅਸੀਂ ਆਪਣਾ ਸਾਰੇ ਫਰਜ਼ ਨਿਭਾਈਏ, ਬੂਟੇ ਲਗਾਈਏ ਔਰ ਉਹਨਾਂ ਦੀ ਸਾਂਭ ਸੰਭਾਲ ਵੀ ਕਰੀਏ, ਵੀਡੀਓ ਬਣਾਈਏ ਤੇ ਸਾਨੂੰ ਵੀ ਭੇਜੀਏ। ਨੰਬਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੈ, ਤੁਸੀਂ ਵੀ ਵੀਡੀਓ ਭੇਜ ਸਕਦੇ ਹੋ। ਕੁਝ ਵੀਡੀਓ ਸਾਡੇ ਕੋਲ ਪਹੁੰਚੀਆਂ ਨੇ, ਉਹ ਤੁਹਾਨੂੰ ਦਿਖਾ।
ਰੁੱਖ ਲਾਓ, ਵਾਤਾਵਰਨ ਹਰਿਆ ਭਰਿਆ ਕਰਾਓ, ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਲਾਓ, ਵਾਤਾਵਰਨ ਬਚਾਓ। ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਰੁੱਖ ਸੌ ਸੁੱਖ। ਇੱਕ ਰੁੱਖ ਲਾਓ ਤੇ ਸੌ ਸੁੱਖ ਪਾਓ।
ਤਾਂ ਤੁਸੀਂ ਵੀ ਇਸ ਤਰੀਕੇ ਨਾਲ ਹੀ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਣੇ ਦਰਸ਼ਕਾਂ ਦੀਆਂ ਤਸਵੀਰਾਂ, ਵੀਡੀਓਜ਼ ਆਪਣੇ ਦਰਸ਼ਕਾਂ ਤੱਕ ਪਹੁੰਚਾਈਏ। ਕੁਝ ਵੀਡੀਓਜ਼ ਅਸੀਂ ਪ੍ਰੋਗਰਾਮ ਦੇ ਦੂਜੇ ਹਿੱਸੇ ਦੇ ਵਿੱਚ ਥੋੜੀ ਦੇਰ ਦੇ ਵਿੱਚ ਤੁਹਾਨੂੰ ਹੋਰ ਦਿਖਾਵਾਂਗੇ। ਜਿਹਨਾਂ ਨੂੰ ਉਮੀਦ ਹੈ ਕਿ ਵੀਡੀਓ ਅੱਜ ਆਏਗੀ, ਥੋੜਾ ਜਿਹਾ ਇੰਤਜ਼ਾਰ ਜ਼ਰੂਰ ਕਰਨਾ। ਬ੍ਰੇਕ ਤੋਂ ਬਾਅਦ ਅਸੀਂ ਉਹ ਵੀ ਵੀਡੀਓਜ਼ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਫਿਲਹਾਲ ਰੁਕ ਰਹੇ ਮੈਂ ਇੱਕ ਬਹੁਤ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਦੇ ਉਸ ਪਾਰ ਅਸੀਂ ਜ਼ਿਕਰ ਕਰਾਂਗੇ ਇੱਕ ਸਰਟੀਫਿਕੇਟ ਦਾ ਜੋ ਜਾਰੀ ਕਰ ਦਿੱਤਾ ਗਿਆ।